ਆਗੂ ਰੁਲਦੂ ਸਿੰਘ ਮਾਨਸਾ ਨੇ ਲੈ ਲਿਆ ਸਿੱਧਾ ਪੰਗਾ, ਕਿਉਂਕਿ ਬੀਤੇ ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੀਤਾ ਗਿਆ ਸੀ ਐਲਾਨ ਕਿ ਜੇਕਰ ਰੇਲਾਂ ਰੋਕੀਆਂ, ਜੇ ਸੜਕਾਂ ਜਾਮ ਕੀਤੀਆਂ, ਜੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ, ਫਿਰ ਕਾਨੂੰਨੀ ਕਾਰਵਾਈ ਹੋਵੇਗੀ। ਤਾਂ ਅੱਜ ਖੁੰਡੇ ਵਾਲਾ ਰੁਲਦੂ ਸਿੰਘ ਮਾਨਸਾ ਦੇ ਵੱਲੋਂ ਕਹਿ ਦਿੱਤਾ, ਕਹਿੰਦੇ ਅਸੀਂ ਡਰਨ ਵਾਲੇ ਨਹੀਂ ਆ, ਸੜਕਾਂ ਵੀ ਰੋਕਾਂਗੇ, ਰੇਲਾਂ ਵੀ ਰੋਕਾਂਗੇ, ਧਰਨੇ ਵੀ ਲਾਵਾਂਗੇ, ਜੇ ਲੋੜ ਪਈ ਜੋ ਕੁਝ ਕਰਨਾ ਪਿਆ ਉਹ ਕਰਾਂਗੇ, ਕਹਿੰਦੇ ਅਸੀਂ ਡਰਨ ਵਾਲੇ ਨਹੀਂ ਆ। ਤਾਂ ਹੁਣ ਇਹ ਮਾਮਲਾ ਕਾਫੀ ਜ਼ਿਆਦਾ ਗਰਮਾਉਂਦਾ ਹੋਇਆ ਨਜ਼ਰ ਆ ਰਿਹਾ। ਪਹਿਲਾਂ ਤੁਹਾਨੂੰ ਰੁਲਦੂ ਸਿੰਘ ਮਾਨਸਾ ਦਾ ਉਹ ਬਿਆਨ ਸੁਣਾਉਂਦੇ ਆ ਜੋ ਹੁਣ ਭਗਵੰਤ ਮਾਨ ਦੇ ਉਸ ਬਿਆਨ ਤੋਂ ਬਾਅਦ ਦਿੱਤਾ ਜੋ ਭਗਵੰਤ ਮਾਨ ਨੇ ਕਿਹਾ ਸੀ ਕਾਨੂੰਨੀ ਕਾਰਵਾਈ ਹੋਵੇਗੀ। ਇੱਕ ਵਾਰ ਰੁਲਦੂ ਸਿੰਘ ਮਾਨਸਾ ਦੀ।
ਇਹਦੀ ਇਹੀ ਗੱਲ ਕਹਿਣ ਤੋਂ ਅਸੀਂ ਕੋਈ ਡਰਾਂਗੇ ਨਹੀਂ, ਜੋ ਮਰਜ਼ੀ ਕਰ ਲੇ। ਜੇਲ੍ਹ ਤਾਂ ਸਾਡਾ ਇੱਕ ਕਹਿ ਦਈਏ ਬਦਨ ਹੈ, ਸਕੂਲ ਹੈ, ਜੇ ਉੱਥੇ ਜਾਵਾਂਗੇ ਕੋਈ ਜਿਹੜਾ ਸਾਨੂੰ ਕੁਝ ਨਹੀਂ ਹੁੰਦਾ। ਸਾਡੇ ਵੱਡ ਵਡੇਰਿਆਂ ਨੇ ਬਥੇਰੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ, ਸਾਨੂੰ ਉਹਨਾਂ ਦੇ ਕਦਮਾਂ ਤੇ ਚੱਲਣ ਦੀ ਲੋੜ ਹੈ। ਅਸੀਂ ਆਪਦੀਆਂ ਮੰਗਾਂ ਵਾਸਤੇ ਸਾਰਾ ਕੁਝ ਕਰਾਂਗੇ, ਰਸਤੇ ਵੀ ਰੋਕਾਂਗੇ, ਸੜਕਾਂ ਤੇ ਵੀ ਬੈਠਾਂਗੇ, ਸਭ ਕੁਝ ਕਰਾਂਗੇ ਇਸ ਗੱਲ ਤੋਂ। ਪਰ ਅਸੀਂ ਵੀ ਲੋਕਾਂ ਬਾਰੇ ਸੋਚਦੇ ਹਾਂ, ਲੋਕਾਂ ਨੂੰ ਤਕਲੀਫ ਨਹੀਂ ਹੋਣੀ ਚਾਹੀਦੀ ਕਿ ਅਸੀਂ ਚੰਡੀਗੜ੍ਹ ਨੂੰ ਚੱਲੇ, ਇਹਨੇ ਸਾਨੂੰ ਰਸਤੇ 'ਚ ਰੋਕ ਲਿਆ, ਪਰ ਅਸੀਂ ਤਾਂ ਸੜਕ ਤੋਂ ਪਾਸੇ ਬਹਿ ਗਏ, ਇਹਦੀ ਪੁਲਿਸ ਨੇ ਸੜਕ ਰੋਕ ਲਈ। ਅਸੀਂ ਕਹਿ ਕੇ ਖਲਾਈ, ਸਾਡੇ ਕਿਸਾਨ ਦਿੱਲੀ ਨੂੰ ਜਾਂਦੇ ਸੀਗੇ, ਹਰਿਆਣਾ ਪੁਲਿਸ ਨੇ ਮਤਲਬ ਮੂਹਰੇ ਕੰਧਾਂ ਕੱਢੀਆਂ, ਉਹ ਕਿਸਾਨਾਂ ਨੇ ਥੋੜ੍ਹੀ ਕੱਢੀਆਂ ਵੀ ਕਿਸਾਨਾਂ ਨੇ ਸੜਕ ਰੋਕੀ ਹੈ। ਕਿਸਾਨ ਤਾਂ ਇੱਕ ਪਾਸੇ ਬੈਠੇ ਸੀ, ਆਪਾਂ ਗੱਲ ਕਰ ਲਈਏ। ਪਰ ਇਹ ਅੰਦੋਲਨਾਂ ਨੂੰ ਨਹੀਂ ਦਬਾ ਸਕਦੇ, ਭੁਲੇਖਾ ਜਿੰਨਾ ਚਿਰ ਲੋਕਾਂ ਦੀਆਂ ਮੰਗਾਂ ਨਹੀਂ ਮੰਨੀ ਜਾਂਦੀਆਂ। ਪਰ ਇਹਦੀ ਪਾਰਟੀ ਆਪਦੀ ਤੇ ਉਹ ਧਰਨੇ ਦਿੰਦੀ ਰਹੀ ਹੈ। ਮਤਲਬ ਵਿਧਾਨ ਸਭਾ 'ਚ ਦਿੱਲੀ ਵਿੱਚ ਜਾ ਕੇ ਬੈਠੇ ਸੀ, ਉਹ ਕੇਜਰੀਵਾਲ ਨੂੰ ਕੋਈ ਕੇਸ ਦਰਜ ਕਰਤਾ ਸੀਗਾ। ਜਿਹੜੀ ਇਹਦੀ ਇਹੀ ਗੱਲ ਕਹਿਣ ਤੋਂ ਅਸੀਂ ਕੋਈ ਡਰਾਂਗੇ ਨਹੀਂ, ਜੋ ਮਰਜ਼ੀ ਕਰ ਲੇ। ਜੇਲ੍ਹ ਤਾਂ ਸਾਡਾ ਇੱਕ ਕਹਿ ਦਈਏ ਬਦਨ ਹੈ, ਸਕੂਲ ਹੈ, ਜੇ ਉੱਥੇ ਜਾਵਾਂਗੇ ਕੋਈ ਜਿਹੜਾ ਸਾਨੂੰ ਕੁਝ ਨਹੀਂ ਹੁੰਦਾ। ਸਾਡੇ ਵੱਡ ਵਡੇਰਿਆਂ ਨੇ ਬਥੇਰੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ, ਸਾਨੂੰ ਉਹਨਾਂ ਦੇ ਕਦਮਾਂ ਤੇ ਚੱਲਣ ਦੀ ਲੋੜ ਹੈ। ਅਸੀਂ ਆਪਦੀਆਂ ਮੰਗਾਂ ਵਾਸਤੇ ਸਾਰਾ ਕੁਝ ਕਰਾਂਗੇ, ਰਸਤੇ ਵੀ ਰੋਕਾਂਗੇ, ਸੜਕਾਂ ਤੇ ਵੀ ਬੈਠਾਂਗੇ, ਸਭ ਕੁਝ ਕਰਾਂਗੇ ਇਸ ਗੱਲ ਤੋਂ। ਪਰ ਅਸੀਂ ਵੀ ਲੋਕਾਂ ਬਾਰੇ ਸੋਚਦੇ ਹਾਂ, ਲੋਕਾਂ ਨੂੰ ਤਕਲੀਫ ਨਹੀਂ ਹੋਣੀ ਚਾਹੀਦੀ ਕਿ ਅਸੀਂ ਚੰਡੀਗੜ੍ਹ ਨੂੰ ਚੱਲੇ, ਇਹਨੇ ਸਾਨੂੰ ਰਸਤੇ 'ਚ ਰੋਕ ਲਿਆ, ਪਰ ਅਸੀਂ ਤਾਂ ਸੜਕ ਤੋਂ ਪਾਸੇ ਬਹਿ ਗਏ, ਇਹਦੀ ਪੁਲਿਸ ਨੇ ਸੜਕ ਰੋਕ ਲਈ। ਅਸੀਂ ਕਹਿ ਕੇ ਖਲਾਈ, ਸਾਡੇ ਕਿਸਾਨ ਦਿੱਲੀ ਨੂੰ ਜਾਂਦੇ ਸੀਗੇ, ਹਰਿਆਣਾ ਪੁਲਿਸ ਨੇ ਮਤਲਬ ਮੂਹਰੇ ਕੰਧਾਂ ਕੱਢੀਆਂ, ਉਹ ਕਿਸਾਨਾਂ ਨੇ ਥੋੜ੍ਹੀ ਕੱਢੀਆਂ ਵੀ ਕਿਸਾਨਾਂ ਨੇ ਸੜਕ ਰੋਕੀ ਹੈ। ਕਿਸਾਨ ਤਾਂ ਇੱਕ ਪਾਸੇ ਬੈਠੇ ਸੀ, ਆਪਾਂ ਗੱਲ ਕਰ ਲਈਏ। ਪਰ ਇਹ ਅੰਦੋਲਨਾਂ ਨੂੰ ਨਹੀਂ ਦਬਾ ਸਕਦੇ, ਭੁਲੇਖਾ ਜਿੰਨਾ ਚਿਰ ਲੋਕਾਂ ਦੀਆਂ ਮੰਗਾਂ ਨਹੀਂ ਮੰਨੀ ਜਾਂਦੀਆਂ। ਪਰ ਇਹਦੀ ਪਾਰਟੀ ਆਪਦੀ ਤੇ ਉਹ ਧਰਨੇ ਦਿੰਦੀ ਰਹੀ ਹੈ। ਮਤਲਬ ਵਿਧਾਨ ਸਭਾ 'ਚ ਦਿੱਲੀ ਵਿੱਚ ਜਾ ਕੇ ਬੈਠੇ ਸੀ, ਉਹ ਕੇਜਰੀਵਾਲ ਨੂੰ ਕੋਈ ਕੇਸ ਦਰਜ ਕਰਤਾ ਸੀਗਾ। ਜਿਹੜੀ ਪਾਰਟੀ ਸੰਘਰਸ਼ਾਂ ਚੋਂ ਨਿਕਲੀ ਹੋਵੇ ਤੇ ਉਹ ਸੰਘਰਸ਼ਾਂ ਦੇ ਖਿਲਾਫ ਬੋਲੇ, ਐਦੂੰ ਮਾੜੀ ਹੋਰ ਪਾਰਟੀ ਕਿਹੜੀ ਹੋਊਗੀ?
ਤਾਂ ਤੁਸੀਂ ਸੁਣਿਆ, ਰੁਲਦੂ ਸਿੰਘ ਮਾਨਸਾ ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਕਿ ਅਸੀਂ ਡਰਨ ਵਾਲੇ ਨਹੀਂ ਆ, ਜੋ ਲੋੜ ਪਵੇਗੀ ਉਹ ਕਰਾਂਗੇ। ਲੋਕ ਜਿਹੜੇ ਤੰਗ ਪਰੇਸ਼ਾਨ ਹੁੰਦੇ ਆ ਸਾਨੂੰ ਵੀ ਉਸ ਦੀ ਚਿੰਤਾ, ਪਰ ਸਾਡੀਆਂ ਮਜਬੂਰੀਆਂ ਨੇ, ਕਿਉਂਕਿ ਸਰਵਣ ਸਿੰਘ ਪੰਧੇਰ ਦੇ ਵੱਲੋਂ ਵੀ ਕਿਹਾ ਗਿਆ ਸੀ ਕਿ ਸਾਡੀਆਂ ਮਜਬੂਰੀਆਂ ਨੇ, ਸਾਡੇ ਸ਼ੌਂਕ ਨਹੀਂ ਆ ਧਰਨੇ ਲਾਉਣਾ। ਕਿਹਦਾ ਦਿਲ ਕਰਦਾ ਕਿ ਸੜਕਾਂ ਦੇ ਉੱਤੇ ਬੈਠ ਕੇ ਰੋਟੀਆਂ ਖਾਈਏ? ਕਿਹਦਾ ਦਿਲ ਕਰਦਾ ਕਿ ਡੰਡੇ ਖਾਈਏ ਸਰਕਾਰ ਤੇ ਪ੍ਰਸ਼ਾਸਨ ਦੇ? ਕਿਹਦਾ ਦਿਲ ਕਰਦਾ ਸਰਕਾਰਾਂ ਪ੍ਰਸ਼ਾਸਨ ਤੋਂ ਬੇਇੱਜ਼ਤੀ ਕਰਵਾਈਏ? ਕਹਿੰਦੇ ਸਾਡੇ ਹੱਕ ਮਾਰੇ ਜਾ ਰਹੇ ਨੇ, ਸਾਡੇ ਹੱਕ ਖੋਏ ਜਾ ਰਹੇ ਨੇ, ਇਸ ਕਰਕੇ ਅਸੀਂ ਸੜਕਾਂ ਦੇ ਉੱਤੇ ਆਉਂਦੇ ਹਾਂ। ਕਿਹਦਾ ਜੀ ਕਰਦਾ ਰੇਲਾਂ ਦੀਆਂ ਪਟੜੀਆਂ ਤੇ ਬੈਠੀਏ? ਕਿਹਦਾ ਜੀ ਕਰਦਾ ਸਾਹਮਣੇ ਰੇਲ ਆਉਂਦੀ ਹੋਵੇ ਹਿੱਕ ਤਾਣ ਕੇ ਮੂਹਰੇ ਖੜ੍ਹ ਜਾਈਏ ਕਿ ਲੰਘਾ ਦਿਓ ਉੱਪਰ ਨੂੰ? ਕੌਣ ਕਰ ਸਕਦਾ? ਦਲੇਰੀ ਵੀ ਚਾਹੀਦੀ ਆ ਤੇ ਸਾਡੀਆਂ ਤਾਂ ਮਜਬੂਰੀਆਂ ਨੇ ਕਹਿੰਦੇ। ਤਾਂ ਭਗਵੰਤ ਮਾਨ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ ਸੀ, ਇੱਕ ਵਾਰ ਤੁਹਾਨੂੰ ਉਹ ਵੀ ਸੁਣਾਉਂਦੇ ਆ ਜੋ ਭਗਵੰਤ ਮਾਨ ਦੇ ਵੱਲੋਂ ਕਿਹਾ ਗਿਆ ਸੀ ਕਿ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਹੋਣ ਦਿੱਤਾ ਜਾਵੇਗਾ। ਪੂਰੀ ਗੱਲਬਾਤ ਭਗਵੰਤ ਮਾਨ ਦੀ ਵੀ ਜ਼ੁਬਾਨੀ।
ਤੁਸੀਂ ਸੁਣਿਆ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਕਹਿ ਦਿੱਤਾ ਗਿਆ ਕਿ ਕਾਨੂੰਨੀ ਕਾਰਵਾਈ ਹੋਵੇਗੀ, ਕੋਈ ਸੜਕਾਂ ਨਹੀਂ ਰੋਕੀਆਂ ਦਿੱਤੀਆਂ ਜਾਣਗੀਆਂ। ਤੇ ਦੂਜੇ ਪਾਸੇ ਕਿਸਾਨ ਵੀ ਹੁਣ ਕਾਫੀ ਅੱਗ ਬਗੂਲੇ ਹੁੰਦੇ ਹੋਏ ਨਜ਼ਰ ਆ ਰਹੇ ਨੇ। ਅਜਿਹੇ ਦੇ ਵਿੱਚ ਕੀ 7 ਮਈ ਨੂੰ ਹੁਣ ਰੇਲਾਂ ਰੋਕੀਆਂ ਜਾਣਗੀਆਂ, ਕੀ ਦੁਬਾਰਾ ਧਰਨਾ ਲੱਗੇਗਾ? ਪੂਰੀ ਜਿਹੜੀ ਆ ਇਸ ਦੇ ਲਈ ਇੰਤਜ਼ਾਰ।